ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਚੱਲਦਾ ਪਿਆ, ਬੜੀ ਚੜ੍ਹਦੀ ਕਲਾ 'ਚ ਸਾਰੇ ਆਪਾਂ ਮਨਾ ਰਹੇ ਹਾਂ। ਤੁਹਾਨੂੰ ਪਤਾ ਵੀ ਅਨੰਦਪੁਰ ਸਾਹਿਬ 'ਚ ਬੜੀ ਚੜ੍ਹਦੀ ਕਲਾ 'ਚ ਸਮਾਗਮ ਹੋ ਰਹੇ ਨੇ, ਜਿੱਥੇ ਐਸਜੀਪੀਸੀ ਵੱਲੋਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਪੰਜਾਬ ਸਰਕਾਰ ਵੱਲੋਂ ਵੀ ਬੜੀ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਕਿ ਸਮਾਗਮ ਕਰਾਏ ਜਾ ਰਹੇ ਆ ਸਾਢੇ ਤਿੰਨ ਸੌ ਸਾਲੇ ਨੂੰ। ਇਸ ਕਰਕੇ ਸਾਰੀ ਕੌਮ ਪੰਥ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਬੜੀ ਚੜ੍ਹਦੀ ਕਲਾ 'ਚ ਮਨਾਉਣਾ ਹੈ। ਜਿੱਥੇ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਏਡੀ ਵੱਡੀ ਕੁਰਬਾਨੀ ਆਪਾਂ ਕੋਈ ਭੁਲਾ ਨਹੀਂ ਸਕਦਾ ਦੁਨੀਆ ਦੇ ਵਿੱਚ। ਗੁਰੂ ਤੇਗ ਬਹਾਦਰ ਧਰਮ ਦੀ ਚਾਦਰ, ਆਪਾਂ ਹਿੰਦ ਦੀ ਚਾਦਰ ਕਹਿ ਕੇ ਛੋਟਾ ਨਾ ਕਰਿਆ ਕਰੋ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਇੱਕ ਧਰਮ ਦੀ ਚਾਦਰ ਸੀ, ਪੂਰੇ ਧਰਮ ਦੀ, ਪੂਰੀ ਦੁਨੀਆ ਦੀ। ਇਸ ਕਰਕੇ ਬੜੀ ਚੜ੍ਹਦੀ ਕਲਾ 'ਚ ਆਪਾਂ ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਅੱਜ ਐਸਜੀਪੀਸੀ ਵੱਲੋਂ ਐਸਜੀਪੀਸੀ ਵੱਲੋਂ ਵੀ ਨਗਰ ਕੀਰਤਨ ਤੋਰਿਆ ਗਿਆ ਦਿੱਲੀ ਤੋਂ, ਸੀਸਗੰਜ ਸਾਹਿਬ ਤੋਂ। ਨਾਲ ਹੀ ਜਿੰਨੀਆਂ ਵੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਰੰਗਰੇਟੇ ਜਥੇਬੰਦੀਆਂ ਵੱਲੋਂ ਬੜੀ ਹੀ ਚੜ੍ਹਦੀ ਕਲਾ ਦੇ ਵਿੱਚ ਦਿੱਲੀ ਤੋਂ ਸਵੇਰ ਦਾ ਨੌਂ ਵਜੇ ਦਾ ਜਿਹੜਾ ਕਿ ਸੀਸ ਭੇਟ ਮਾਰਚ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਵਿੱਚ ਹੀ ਸੰਗਤ ਵੱਲੋਂ ਬੜੀ ਚੜ੍ਹਦੀ ਕਲਾ 'ਚ ਤੋਰਿਆ ਦਿੱਲੀ ਤੋਂ। ਉਹ ਜਿਹੜਾ ਸੀਸ ਭੇਟ ਮਾਰਚ ਆ ਰਿਹਾ, ਉਹ ਉਸੇ ਤਰ੍ਹਾਂ ਆ ਰਿਹਾ ਜਿਵੇਂ ਕਿ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ, ਭਾਈ ਜੇਤਾ ਜੀ ਜਿਵੇਂ ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ ਸੀ। ਪਹਿਲਾਂ ਆਪਣਾ ਬੜ ਖਾਲਸਾ, ਗੁਰਦੁਆਰਾ ਤਰਾਵੜੀ ਸਾਹਿਬ, ਗੁਰਦੁਆਰਾ ਨਾਭਾ ਸਾਹਿਬ, ਉਸੇ ਤਰ੍ਹਾਂ ਹੀ ਜਿਵੇਂ ਪੜਾਉ ਪੜਾਈ ਹੁੰਦੇ ਅਠਾਈ ਤਰੀਕ ਦੀ ਰਾਤ ਨੂੰ ਗੁਰਦੁਆਰਾ ਕੀਰਤਪੁਰ ਸਾਹਿਬ, ਸੀਸਗੰਜ ਸਾਹਿਬ, ਜਿੱਥੋਂ ਕਿ ਫਿਰ ਨਗਰ ਕੀਰਤਨ ਦੀ ਤਰ੍ਹਾਂ ਬਿਮਾਨ ਸਜਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮਾਤਾ ਗੁਜਰ ਕੌਰ ਜੀ ਤੇ ਸਮੁੱਚੀ ਸਿੱਖ ਪੰਥ, ਸਿੱਖ ਜਥੇਬੰਦੀ ਉਸ ਟਾਈਮ ਦੀ ਲੈ ਕੇ ਜਿਹੜੀ ਕਿ ਅਨੰਦਪੁਰ ਸਾਹਿਬ ਪਹੁੰਚੀ ਸੀ। ਇਸ ਕਰਕੇ ਆਪਾਂ ਜਿਹੜਾ ਸਾਢੇ ਤਿੰਨ ਸੌ ਸਾਲਾ ਬੜੀ ਚੜ੍ਹਦੀ ਕਲਾ 'ਚ ਮਨਾਉਣਾ ਹੈ, ਜਿਹੜਾ ਕਿ ਨਗਰ ਕੀਰਤਨ ਦਿੱਲੀ ਤੋਂ ਤੁਰੇ ਹੋਏ ਨੇ। ਆਪਾਂ ਨੂੰ ਇਸ ਜਿਹੜੀ ਸ਼ਹੀਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਧਰਮ ਦੀ ਚਾਦਰ, ਭਾਈ ਮਤੀ ਦਾਸ ਜੀ ਦੀ ਸ਼ਹੀਦੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਉਸੇ ਤਰ੍ਹਾਂ ਹੀ ਸ਼ਹੀਦੀ ਜਿਹੜੀ ਕਿ ਸੁਰਮਈ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਭਾਈ ਸਦਾਨੰਦ ਜੀ ਦੀ ਵੀ ਸ਼ਹੀਦੀ ਹੋਈ ਆ, ਕਿਉਂਕਿ ਬਾਬਾ ਜੀਵਨ ਸਿੰਘ ਜੀ ਨੇ ਆਪਣੇ ਪਿਤਾ ਦਾ ਸੀਸ ਕੱਟ ਕੇ ਉੱਥੇ ਲਾਇਆ ਸੀ, ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ ਸੀ। ਆਪਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਇਤਿਹਾਸ ਦੇ ਵਿੱਚ ਦੱਸਣਾ ਚਾਹੀਦਾ ਹੈ। ਅੱਜ ਵੀ ਥੋੜਾ ਜਿਹਾ ਇੱਥੇ ਸ਼ੰਕਾ ਸੀਗਾ, ਮੋਹਾਲੀ ਇੱਕ ਦੋ ਥਾਂ ਤੇ ਉੱਥੇ ਸਾਢੇ ਤਿੰਨ ਸੌ ਸਾਲਾਂ ਮਨਾਇਆ, ਉੱਥੇ ਉਹਨਾਂ ਨੇ ਭਾਈ ਜੇਤਾ ਜੀ ਦਾ, ਬਾਬਾ ਜੀਵਨ ਸਿੰਘ ਦਾ ਨਾਂ ਨਹੀਂ ਲਿਆ। ਇਸ ਕਰਕੇ ਸਮੁੱਚੀ ਸੰਗਤ ਨੂੰ ਕਹਿੰਦੇ ਆ ਵੀ ਜਿਹੜੇ ਸ਼ਹੀਦ ਹੁੰਦੇ ਆ, ਯੋਧੇ ਹੁੰਦੇ ਆ, ਸੂਰਮੇ ਹੁੰਦੇ ਆ, ਉਹ ਕੌਮ ਦਾ ਸਰਮਾਇਆ ਹੁੰਦੇ ਆ। ਜਿੱਥੇ ਭਾਈ ਸਦਾ ਭਾਈ ਸਦਾਨੰਦ ਜੀ ਦੀ ਕੁਰਬਾਨੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਨੇ ਨੌਂ ਸਾਲ ਦੀ ਉਮਰ 'ਚ ਆਪਣੇ ਪਿਤਾ ਨੂੰ ਕੁਰਬਾਨੀ ਦੇਣ ਵਾਸਤੇ ਭੇਜਿਆ ਸੀਗਾ। ਤੁਹਾਨੂੰ ਪਤਾ ਵੀ ਕੋਣੇ-ਕੋਣੇ ਤੋਂ, ਚਾਰ ਪਾਸੇ ਦੇ ਪਾਸੇ ਤੋਂ ਜਿਹੜੇ ਕਿ ਬ੍ਰਾਹਮਣ ਆਏ ਸੀ, ਕੁਰੂਕਸ਼ੇਤਰ ਤੋਂ, ਜਿਵੇਂ ਜੰਮੂ ਕਸ਼ਮੀਰ ਤੋਂ, ਚਾਰਾਂ ਦਿਸ਼ਾ ਚੋਂ ਬ੍ਰਾਹਮਣਾਂ ਨੇ ਆ ਕੇ ਫਰਿਆਦ ਕੀਤੀ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਅੱਗੇ ਵੀ ਮਹਾਰਾਜ ਸਾਡਾ ਧਰਮ ਖਤਰੇ 'ਚ ਆ। ਇਹ ਉਹ ਗੁਰੂ ਘਰ ਆ, ਉਹ ਦਰਬਾਰ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਜਿੱਥੇ ਕਿ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਨੇ ਜਿਉ ਜਨੇਊ ਨਹੀਂ ਸੀ ਪਹਿਨਿਆ, ਜਨੇਊ ਨਹੀਂ ਪਾਇਆ ਸੀ। ਉਹੀ ਨੌਵੀਂ ਪਾਤਸ਼ਾਹ, ਉਹੀ ਜੋਤ ਨੇ ਜਨੇਊ ਨੂੰ ਬਚਾਇਆ। ਆਪ ਜਨੇਊ ਪਾਇਆ ਨਹੀਂ ਤੇ ਕਿਸੇ ਦਾ ਲੈਣ ਵੀ ਨਹੀਂ ਦਿੱਤਾ। ਸਭ ਤੋਂ ਵੱਡੀ ਇਹ ਸਿੱਖ ਇਤਿਹਾਸ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ। ਦੇਖੋ ਕਿਹੜਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਹੋਈ, ਉੱਥੇ ਕਿਹੜੇ ਹਿਸਾਬ ਨਾਲ ਭਾਈ ਮਤੀ ਦਾਸ ਦੀ ਸ਼ਹੀਦੀ ਹੋਣੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਦਾਨੰਦ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਜੇਤਾ ਜੀ, ਜਿਨ੍ਹਾਂ ਨੇ ਸੀਸ ਲੈ ਕੇ ਜਦੋਂ ਆਉਣਾ ਸੀ, ਦੇਖੋ ਉਹ ਪਲ ਆਪਾਂ ਯਾਦ ਨਹੀਂ ਕਰ ਸਕਦੇ। ਝੱਖੜ ਕਿਹੜੇ ਤੂਫਾਨ ਸੀਗੇ, ਕਿਹੜੇ ਹਾਲਾਤਾਂ ਦੇ ਨਾਲ ਇੱਕ ਮੁਗਲ ਸਰਕਾਰ ਦਿੱਲੀ ਦੀ ਉਹਦੇ ਨਾਲ ਲੜ ਕੇ ਇੱਕ ਸੀਸ ਲੈ ਕੇ ਆਉਣਾ, ਜੁਰਤ ਵਿਖਾ, ਕਿੱਡੀ ਵੱਡੀ ਜੁਰਤ ਵਿਖਾਈ ਏ ਬਾਬਾ ਜੀਵਨ ਸਿੰਘ ਨੇ, ਭਾਈ ਜੇਤਾ ਜੀ ਨੇ। ਜਿਹੜੇ ਤੁਸੀਂ ਜੰਗਲ ਦਾ ਸਮਾਂ, ਕਿਹੜਾ ਭਿਆਨਕ ਰਾਹ ਸੀਗਾ ਤੇ ਸੀਸ ਲੈ ਕੇ ਪੜਾਉ ਪੜਾਈ ਆਉਣਾ, ਉਹ ਆਪਾਂ ਪਲਾਂ ਦਾ ਆਪਾਂ ਪਲਾਂ 'ਚ ਸੋਚ ਵੀ ਨਹੀਂ ਸਕਦੇ ਵੀ ਕਿਹੜਾ ਸਮਾਂ ਸੀ। ਇਹੋ ਜਿਹੇ ਯੋਧੇ ਜਰਨੈਲਾਂ ਦੀ ਕੁਰਬਾਨੀ ਨੂੰ ਸਾਨੂੰ ਨਾਲ ਯਾਦ ਕਰਨਾ ਚਾਹੀਦਾ ਹੈ। ਕਿਸੇ ਵੀ ਗੁਰੂ ਘਰ ਦੇ ਵਿੱਚ ਜਿੱਥੇ ਸਾਢੇ ਤਿੰਨ ਸੌ ਸਾਲਾਂ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾ ਰਹੇ ਆ, ਸਾਰੇ ਸ਼ਹੀਦਾਂ ਦਾ ਮਨਾ ਰਹੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਉੱਥੇ ਹੀ ਭਾਈ ਸਦਾਨੰਦ ਜੀ ਗੁਰੂ ਜਿਹੜੇ ਕਿ ਬਾਬਾ ਜੀਵਨ ਸਿੰਘ ਦੇ ਪਿਤਾ ਜੀ ਹੋਏ, ਉਹਨਾਂ ਦਾ ਸੀਸ ਵੀ ਉੱਥੇ ਲੱਗਿਆ। ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਆਇਆ। ਬਾਬਾ ਜੀਵਨ ਸਿੰਘ ਵਰਗਾ ਯੋਧਾ ਜਰਨੈਲ ਜਿਨੇ ਸਾਡੀ ਪੱਗ ਸੀਸ ਤੇ ਰੱਖੀ, ਜਿਹੜੇ ਲਈ ਸੀਸ ਤੇ ਪੱਗ ਰੱਖੀ, ਕਿਉਂਕਿ ਉਸ ਟਾਈਮ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਆਇਆ ਤੇ ਸਿੱਖ ਇਤਿਹਾਸ ਦੀ ਦਿਸ਼ਾ ਬਦਲ ਗਈ ਸਾਡੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨਾਂ ਨੂੰ ਛਾਤੀ ਦੇ ਨਾਲ ਲਾ ਕੇ ਭਾਈ ਜੇਤਾ ਜੀ ਨੂੰ ਰਘੂਰੇਟੇ ਗੁਰੂ ਕੇ ਬੇਟੇ ਦਾ ਵਰ ਦਿੱਤਾ ਸੀਗਾ। ਰਘੂਰੇਟੇ ਗੁਰੂ ਕੇ ਬੇਟੇ ਦਾ ਵਰ ਦਿੱਤਾ, ਕਿਉਂਕਿ ਜਿਹੜਾ ਰੰਗਰੇਟਾ ਲਫ਼ਜ਼ ਆ, ਇਹਨੂੰ ਜਾਤ ਨਾਲ ਨਾ ਜੋੜਿਆ ਕਰੋ। ਇਹ ਇੱਕ ਭਾਈ ਜੇਤਾ ਜੀ ਦਾ ਸਨਮਾਨ ਸੀ, ਰਘੂਰੇਟੇ ਗੁਰੂ ਕੇ ਬੇਟੇ। ਗੁਰੂ ਉਸ ਟਾਈਮ ਕੌਣ ਸੀਗੇ? ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬੇਟੇ ਬਣਾਇਆ ਭਾਈ ਜੇਤਾ ਜੀ ਨੂੰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਵੱਡੇ ਭਾਈ ਸਾਹਿਬ ਕਹਿ ਕੇ ਬੁਲਾਇਆ ਕਰਦੇ ਸੀ। ਇਸ ਕਰਕੇ ਸਾਨੂੰ ਸਾਰੀਆਂ ਕੁਰਬਾਨੀਆਂ ਯਾਦ ਰੱਖਣੀਆਂ ਚਾਹੀਦੀਆਂ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਹੜੇ ਧਰਮ ਦੀ ਚਾਦਰ, ਜਿਨ੍ਹਾਂ ਨੇ ਸੀਸ ਆਪਣਾ ਚਾਂਦਨੀ ਚੌਂਕ 'ਚ ਲਾਇਆ ਧਰਮ ਬਚਾਉਣ ਲਈ। ਪਹਿਲੇ ਜਾਮੇ 'ਚ ਜਨੇਊ ਪਹਿਨਿਆ ਨਹੀਂ, ਪਰ ਹਿੰਦੂ ਧਰਮ ਦਾ ਜਨੇਊ ਬਚਾਉਣ ਵਾਸਤੇ ਆਪਣਾ ਸੀਸ ਦਿੱਤਾ। ਨਾਲ ਦੇ ਆਪਣੇ ਪਿਆਰੇ ਸਿੱਖ ਸ਼ਹੀਦ ਕਰਵਾਏ, ਦੇਗ 'ਚ ਬਾਲਿਆ ਗਿਆ, ਰੂੰ ਨਾਲ ਬੰਨ੍ਹ ਕੇ ਸਾੜਿਆ ਗਿਆ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਸਦਾਨੰਦ ਦਾ ਸੀਸ ਲੱਗਾ ਮਹਾਰਾਜ ਦਾ ਸੀਸ ਲਿਆਉਣ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ। ਏਡੀ ਵੱਡੀ ਕੁਰਬਾਨੀ, ਤੇ ਸਾਰੇ ਆਪਾਂ ਅੱਜ ਤਕੜੇ ਹੋ ਕੇ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਆ, ਜਿੱਥੇ ਕਿ ਸਨਾਤਨ ਧਰਮ ਨੂੰ ਵੀ ਸੋਚਣ ਦੀ ਲੋੜ ਏ। ਐਤਕੀ ਸਨਾਤਨ ਧਰਮ ਵਾਲੇ ਬੜੀ ਚੜ੍ਹਦੀ ਕਲਾ ਚ ਮਨਾ ਰਹੇ ਆ। ਨਾ ਬਾਤ ਕਰੂ ਅਬ ਕੀ, ਨਾ ਬਾਤ ਕਰੂ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਆਪਾਂ ਧਿਆਨ ਦਈਏ, ਸਨਾਤਨ ਧਰਮ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਧਰਮ ਦੀ ਚਾਦਰ ਸੀਗੀ। ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਰੇ ਪੰਡਤਾਂ ਦੀ ਫਰਿਆਦ ਸੁਣ ਕੇ ਸੀਸ ਦਿੱਤਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੌਂ ਸਾਲ ਦੀ ਉਮਰ 'ਚ ਆਪਣੇ ਪਿਤਾ ਨੂੰ ਕਹਿੰਦੇ ਸੀ, ਮਹਾਰਾਜ ਤੁਸੀਂ ਸੀਸ ਦੇ ਕੇ ਆਓ ਤਾਂ ਧਰਮ ਬਚਣਾ ਹਿੰਦੂਆਂ ਦਾ, ਤਾਂ ਜਨੇਊ ਬਚਣਾ ਹੈ। ਤੇ ਦੇਖੋ ਨੌਂ ਸਾਲ ਦਾ ਇੱਕ ਬੱਚਾ ਆਪਣੇ ਪਿਤਾ ਨੂੰ ਤੋਰ ਰਿਹਾ ਸ਼ਹੀਦੀ ਦੇਣ ਵਾਸਤੇ। ਇਹੋ ਜਿਹਾ ਕਿਸੇ ਦਾ ਇਤਿਹਾਸ ਹੈ? ਪਰ ਸਿੱਖ ਕੌਮ ਕੋ ਇਤਿਹਾਸ ਹੈ। ਸਨਾਤਨ ਧਰਮ ਵਾਲਿਓ, ਹਿੰਦੂ ਵੀਰੋ, ਤਕੜੇ ਹੋ, ਤੁਹਾਡਾ ਗੁਰੂ ਤੇਗ ਬਹਾਦਰ ਪਾਤਸ਼ਾਹ ਹੈ, ਉਹਦਾ ਵੱਧ ਤੋਂ ਵੱਧ ਪ੍ਰਚਾਰ ਕਰੋ, ਜਿਨ੍ਹਾਂ ਨੇ ਜਨੇਊ ਦੀ ਰਾਖੀ ਕੀਤੀ, ਧਰਮ ਦੀ ਰਾਖੀ ਕੀਤੀ। ਇਸ ਕਰਕੇ ਸਮੁੱਚੀ ਸੰਗਤ ਨੂੰ ਬੇਨਤੀ ਆ, ਜਿੱਥੇ ਭਾਈ ਮਤੀ ਦਾਸ ਜੀ ਦਾ ਦਿਹਾੜਾ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਦਾਨੰਦ ਜੀ, ਉਥੇ ਨਾਲ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਭਾਈ ਜੇਤਾ ਜੀ, ਉਹਨਾਂ ਦਾ ਵੀ ਜ਼ਰੂਰ ਨਾਂ ਲਿਆ ਕਰੋ। ਹਰ ਸਟੇਜ ਤੇ ਬੋਲਿਆ ਕਰੋ ਵੀ ਉਹਨਾਂ ਦੀ ਏਡੀ ਵੱਡੀ ਕੁਰਬਾਨੀ, ਜਿਹੜਾ ਕਿ ਸੀਸ ਲੈ ਕੇ ਕਿਹੜੀ ਦਿਸ਼ਾ ਚੋਂ ਕਿਹੜੀਆਂ ਮੰਜ਼ਲਾਂ ਮਾਰਦੇ ਹੋਏ ਕੀ ਪਤਾ ਕਿੰਨਾ ਕੁ ਉਹਨਾਂ ਨੂੰ ਜੰਗ ਲੜਨਾ ਪਿਆ ਹੈ। ਇੱਕ ਹੱਥ 'ਚ ਤੇਗ ਸੀ ਉਹਨਾਂ ਦੇ, ਬੁੱਕਲ 'ਚ ਸੀਸ ਸੀਗਾ, ਤੇ ਫੇਰ ਲੈ ਕੇ ਆਏ, ਅਨੰਦਪੁਰ ਸਾਹਿਬ ਪਹੁੰਚੇ। ਭਵਾਨਗੜ੍ਹ ਸਾਹਿਬ, ਸੀਸਗੰਜ ਸਾਹਿਬ, ਕੀਰਤਪੁਰ ਸਾਹਿਬ ਤੋਂ ਫਿਰ ਸੰਗਤ ਪਾਲਕੀ ਸਾਹਿਬ ਦੇ ਰੂਪ 'ਚ ਲੈ ਕੇ ਆਈ। ਇਸੇ ਕਰਕੇ ਸਾਰੇ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਿਓ ਵੀ ਜਿੱਥੇ ਅਸੀਂ ਸਾਢੇ ਤਿੰਨ ਸੌ ਸਾਲੇ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਬੜੀ ਚੜ੍ਹਦੀ ਕਲਾ 'ਚ ਮਨਾ ਰਹੇ ਹਾਂ, ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਦਾਨੰਦ ਜੀ ਤੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ, ਜਿਹੜੇ ਮੰਜ਼ਲਾਂ ਮਾਰਦੇ ਮਾਰਦੇ ਸੀਸ ਉੱਥੇ ਕੀਰਤਪੁਰ ਸਾਹਿਬ ਪਹੁੰਚਾਇਆ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ। ਜਿਵੇਂ ਹੁਣ ਦਲ ਪੰਥ ਨਗਰ ਕੀਰਤਨ ਲੈ ਕੇ ਤੁਰ ਪਿਆ ਦਿੱਲੀ ਤੋਂ, ਅੱਜ ਦਾ ਪੜਾਅ ਜਿਹੜਾ ਤੜਾਵੜੀ ਗੁਰਦੁਆਰਾ ਸਾਹਿਬ ਰਹਿਣਾ, ਫਿਰ ਨਾਭਾ ਸਾਹਿਬ ਆਉਣਾ ਹੈ, ਫਿਰ ਇਸ ਤਰ੍ਹਾਂ ਹੀ ਫਤਿਹਗੜ੍ਹ ਸਾਹਿਬ ਦੇ ਕੀਰਤਪੁਰ ਸਾਹਿਬ, ਫਿਰ ਉਨੱਤੀ ਤਰੀਕ ਨੂੰ ਆਪਾਂ ਕੀਰਤਪੁਰ ਸਾਹਿਬ ਤੋਂ, ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਤੋਂ ਬੜੇ ਜਾਹੋ ਜਲਾਲ ਦੇ ਨਾਲ ਖਾਲਸਾ ਪੰਥ ਨੇ, ਸਮੁੱਚੀ ਸੰਗਤ ਨੇ, ਉਸੇ ਤਰ੍ਹਾਂ ਹੀ ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਗਿਆ ਸੀ, ਕੀਰਤਨ ਹੁੰਦਾ ਹੋਇਆ ਘੋੜਿਆਂ ਦੀ ਘੋੜੇ ਅੱਗੇ ਲੱਗਣਗੇ, ਦਲ ਪੰਥ, ਧੌਂਸੇ, ਨਗਾਰੇ, ਨਿਸ਼ਾਨ, ਬੈਂਡ ਵਾਜਿਆਂ ਦੀ ਗੂੰਜ ਦੇ ਨਾਲ, ਧੌਂਸੇ ਨਗਾਰਿਆਂ ਦੀ ਗੂੰਜ ਦੇ ਨਾਲ ਆਪਾਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਅਨੰਦਪੁਰ ਸਾਹਿਬ ਪਹੁੰਚਣਾ। ਉਨੱਤੀ ਤਰੀਕ ਨੂੰ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰਿਆਂ ਨੇ ਆਪਾਂ ਪਹੁੰਚਣਾ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।